Barnala ਦੇ ਵਿੱਚ SGPC ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਟਾਸਕ ਫੋਰਸ ਨੂੰ ਆਪਣੇ ਨਾਲ ਲੈ ਕੇ ਕਾਰਵਾਈ ਕੀਤੀ ਗਈ ਹੈ। ਦੁਕਾਨਾਂ ਨੂੰ ਤਾਲੇ ਲਗਾਏ ਗਏ ਨੇ। ਦਰਅਸਲ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦੁਕਾਨਾਂ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। SGPC ਅਤੇ ਦੂਜੀ ਧਿਰ ਦੇ ਵਿਚਾਲੇ ਇੱਕ ਵਿਵਾਦ ਚੱਲ ਰਿਹਾ ਹੈ ਮਾਲਕਾਨਾ ਹੱਕ ਨੂੰ ਲੈ ਕੇ। ਇਸ ਪੂਰੇ ਮਾਮਲੇ ਦਾ ਅ, ਅਦਾਲਤ ਦੇ ਵਿੱਚ ਸੁਣਵਾਈ ਜਾਰੀ ਹੈ, ਕੋਰਟ ਕੇਸ ਵੀ ਚੱਲ ਰਿਹਾ ਹੈ, ਪਰ SGPC ਦੇ ਵੱਲੋਂ ਅ, ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਟਾਸਕ ਫੋਰਸ ਨੂੰ ਆਪਣੇ ਨਾਲ ਲੈ ਕੇ ਇਹਨਾਂ ਦੁਕਾਨਾਂ ਨੂੰ ਤਾਲੇ ਲਗਾਏ ਗਏ ਨੇ। Barnala ਦੇ ਵਿੱਚ ਦੁਕਾਨਦਾਰਾਂ ਨੇ SGPC ਦੇ ਖਿਲਾਫ ਵਿਰੋਧ ਪ੍ਰਦਰਸ਼ਨ ਵੀ ਕੀਤਾ ਹੈ।
ਮੈਂ ਵੀਰ ਜੀ ਇਹ ਕਹਿਣਾ ਚਾਹੁੰਦਾ, ਜਿਹੜੇ ਇਹ ਦੁਕਾਨਾਂ ਨੇ ਅੱਜ ਤੋਂ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਤੋਂ ਲਈਆਂ ਸੀ, ਉਹਨਾਂ ਨੇ ਸਾਨੂੰ ਪੇਸ਼ ਦਿਖਾਇਆ ਸੀ ਵੀ ਇਹ ਦੁਕਾਨਾਂ ਗੁਰਦੁਆਰੇ। ਹੁਣ ਮੰਨ ਲਓ ਇੱਕ ਦੁਕਾਨ ਹੈ, ਕੱਲ ਕਿਸੇ ਦੇ ਮੰਨ ਲਓ ਕਿਸੇ ਦੇ ਨਾਮ ਹੈ, ਆਪਾਂ ਕਿਰਾਇਆ ਉਹਨੂੰ ਹੀ ਦੇਵਾਂਗੇ। ਅੱਜ ਇਹਨਾਂ ਨੇ ਮਾਲਕੀ ਪੇਸ਼ ਕਰਦੇ ਸੀ, ਇਹਨਾਂ ਨੂੰ ਕਿਰਾਇਆ ਦੇ ਰਹੇ ਹੈਗੇ। ਇਹ 'ਚ ਸਾਡਾ ਦੁਕਾਨਦਾਰਾਂ ਦਾ ਕੀ ਕਸੂਰ ਹੈ ਜੀ? ਕੱਲ੍ਹ ਨੂੰ ਤੀਜਾ ਬੰਦਾ ਹੋਰ ਆ ਜਾਊਗਾ, ਫਿਰ ਅਸੀਂ ਕੀ ਕਰਾਂਗੇ ਜੀ? ਕੱਲ ਅੱਜ ਮੰਨ ਲਓ ਅਸੀਂ ਅਸੀਂ ਗੁਰਦੁਆਰਾ ਸਾਹਿਬ ਨੂੰ ਨਹੀਂ ਦਿੰਦੇ, ਕਿਰਾਇਆ ਦੇ ਰਹੇ ਹਾਂ ਅੱਜ, ਕੱਲ੍ਹ ਨੂੰ ਪਿਆਰਾ ਬਾਬਾ ਲੈ ਕੇ ਆ ਗਿਆ ਵੀ ਸੌ ਬੰਦਾ, ਅਸੀਂ ਕਿੱਥੇ ਜਾਵਾਂਗੇ ਜੀ? ਦੁਕਾਨਦਾਰ ਬਾਬੇ ਨੇ ਆਦੀ ਮਾਲਕੀ ਪੇਸ਼ ਕਰਤੀ ਵੀ ਆਹ ਦੇਖੋ ਮੈਂ ਸੁਪਰੀਮ ਕੋਰਟ 'ਚ ਹੈਗਾ, ਅਸੀਂ ਦੱਸੋ ਕਿੱਥੇ ਜਾਵਾਂਗੇ ਜੀ?
ਮੈਂ ਮਾਰਕੀਟ ਦਾ ਪ੍ਰਧਾਨ ਹਾਂ। SGPC ਨਾਲ ਡੇਰੇ ਦਾ ਵਿਵਾਦ ਚੱਲ ਰਿਹਾ ਸੀਗਾ। ਡੇਰੇ ਨੇ ਮੈਨੂੰ ਸਰਬਸੰਮਤੀ ਨਾਲ ਦੁਕਾਨਾਂ ਦਾ ਪ੍ਰਧਾਨ ਮਾਰਕੀਟ ਦਾ ਬਣਾਇਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਟਾਰਗੇਟ ਕੀਤਾ, ਆ ਕੇ ਮੇਰੇ ਕੋਲ ਸੌ ਡੇਢ ਸੌ ਬੰਦਾ ਹਥਿਆਰਾਂ ਨਾਲ ਲੈ ਸੀ, ਮੇਰੇ ਕੈਮਰੇ ਚੱਲਦੇ ਨੇ, ਆ ਕੇ ਮੈਨੂੰ ਖਿੱਚ ਲਿਆ, ਕਹਿੰਦੇ ਇਹਨੂੰ ਮਾਰ ਮੁਕਾ ਕੇ ਇੱਕ ਤਾਂ ਇਹਦੀ ਦੁਕਾਨ ਨੂੰ ਜਿੰਦਾ ਲਾ ਦਿਓ, ਠੀਕ ਹੈ ਜੀ। ਇੱਕ ਤਾਂ ਮੇਰੀ ਦੁਕਾਨ ਨੂੰ ਜਿੰਦਾ ਲਾਤਾ ਜੀ ਇਹਨਾਂ ਨੇ, ਠੀਕ ਹੈ। ਕਹਿੰਦੇ ਇਹਨੂੰ ਮਾਰ ਮੁਕਾ ਕੇ ਗੱਡੀ ਦੇ ਵਿੱਚ ਸੁੱਟ ਲਓ। ਪੂਰੇ ਹਥਿਆਰਾਂ ਨਾਲ ਲੈਸ ਸੀ, ਇਹਨਾਂ ਕੋਲ ਕਿਰਪਾਨਾਂ ਸੀ, ਇਹਨਾਂ ਕੋਲ ਹਥਿਆਰ ਸੀਗੇ ਤੇ ਕਹਿੰਦੇ ਤੂੰ ਕੌਣ ਹੁੰਨਾ ਹੈਗਾ? ਕਹਿੰਦੇ ਡੇਰੇ ਦਾ ਡੇਰੇ ਨਾਲ ਸਾਡਾ ਵਿਵਾਦ ਹੈ, ਅਸੀਂ ਤੁਹਾਡੇ ਤੋਂ ਕਿਰਾਇਆ ਲਵਾਂਗੇ। ਇਹ SGPC ਦੇ ਆਪਣਾ ਇਹ ਹਾਰ ਚੁੱਕੀ ਹੈ ਜੀ, ਕੇਸ ਹਾਰ ਚੁੱਕੀ ਆ, ਹਾਈ ਕੋਰਟ 'ਚ ਇਹ ਕੇਸ ਹਾਰ ਚੁੱਕੀ ਸੀ, ਜਿਹਦੇ ਮਾਲਕ ਪਿਆਰਾ ਸਿੰਘ ਸੀਗੇ। ਇਹਨਾਂ ਨੇ ਫਿਰ ਸੁਪਰੀਮ ਕੋਰਟ 'ਚ ਕੇਸ ਚੱਲ ਕੀਤਾ, ਸੁਪਰੀਮ ਕੋਰਟ 'ਚ ਇਹਨਾਂ ਨੇ ਕੇਸ ਵਾਪਸ ਲੈ ਲਿਆ ਵੀ ਅਸੀਂ ਕੋਈ ਕੇਸ ਨਹੀਂ ਲੜਨਾ ਚਾਹੁੰਦੇ। ਉਸ ਤੋਂ ਬਾਅਦ ਸਾਰੇ ਦੁਕਾਨਦਾਰ, ਜਿੰਨੀ ਵੀ ਢਾਈ ਤਿੰਨ ਸੌ ਦੁਕਾਨ ਆ ਗਈ, ਸਾਰੇ ਕਿਰਾਇਆ ਪਿਆਰਾ ਸਿੰਘ ਨੂੰ ਦੇਣਾ ਸ਼ੁਰੂ ਕਰਤਾ ਜੀ। ਉਸ ਤੋਂ ਬਾਅਦ ਜਦੋਂ ਸਾਡੀ ਇੱਕ ਕਮੇਟੀ ਬਣੀ, ਉਸ ਤੋਂ ਬਾਅਦ ਆਉਣ ਸਾਰ ਇਹਨਾਂ ਨੇ ਸਾਡੇ ਤੇ ਧਾਵਾ ਬੋਲਤਾ।
ਇਹ ਕਾਫੀ ਸਮੇਂ ਤੋਂ, ਲਗਭਗ ਚਾਲੀ ਸਾਲ ਤੋਂ ਇਹ ਦੁਕਾਨਾਂ ਜਿਹੜੀਆਂ ਇਹ ਗੁਰਦੁਆਰਾ ਗਾਂਧਾ ਸਾਹਿਬ Barnala ਦੇ ਨਾਂ ਤੇ ਆ ਅਤੇ ਉਹਦੇ ਕਿਰਾਏਨਾਮੇ ਜਿਹੜੀ ਇਹ ਦੁਕਾਨਦਾਰਾਂ ਨੇ ਲਿਖੇ ਆ ਤੇ ਇੱਕ ਇਹ ਅਸੀਂ ਗੁਰਦੁਆਰਾ ਗਾਂਧਾ ਸਾਹਿਬ ਨੇ ਹੀ ਇਹਨਾਂ ਸਾਰੇ ਕ- ਦੁਕਾਨਦਾਰਾਂ ਨੂੰ ਕਿਰਾਏ ਤੇ ਦਿੱਤੀਆਂ। ਇੱਥੇ ਇੱਕ ਸਾਧ ਪਿਆਰਾ ਸਿੰਘ ਦੋ ਤਿੰਨ ਮਹੀਨੇ ਹੋ ਗਏ ਆ, ਉਹ ਉੱਠ ਕੇ ਇਹਨਾਂ ਦੁਕਾਨਦਾਰਾਂ ਨੂੰ, ਕੁਛ ਕੁ ਨੰਬਰਦਾਰ ਇੱਥੇ ਬਣੇ ਨੇ ਦੁਕਾਨਾਂ ਵਾਲੇ, ਦੋ ਚਾਰ ਬੰਦੇ ਇਹਨੇ ਜ਼ਿਆਦੇ ਨਹੀਂ ਹੈ, ਉਹ ਬਾਬੇ ਪਿਆਰੇ ਨਾਲ ਰਲ ਕੇ ਤੇ ਉਹ ਕਹਿੰਦੇ ਆ ਵੀ ਕਿਰਾਇਆ ਸਾਨੂੰ ਦਿਓ। ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਬਾਬੇ ਪਿਆਰੇ ਦਾ, ਨਾ ਬਾਬੇ ਪਿਆਰੇ ਕੋਲ ਕੋਈ ਕਿਰਾਏਨਾਮਾ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਦੁਕਾਨਾਂ ਧੰਨ ਗੁਰੂ ਰਾਮਦਾਸ ਦੀਆਂ ਦੁਕਾਨਾਂ ਹੈ। ਮੇਰੀ Barnala ਸ਼ਹਿਰ ਦੇ ਸਾਰੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਧੰਨ ਗੁਰੂ ਰਾਮਦਾਸ ਦੀਆਂ ਦੁਕਾਨਾਂ ਹੈ, ਇਹਨਾਂ ਨੂੰ ਹੀ ਕਿਰਾਇਆ ਦਿੱਤਾ ਜਾਵੇ, ਸੰਸਥਾ ਦੀ ਮਦਦ ਕੀਤੀ ਜਾਵੇ। ਜਿਹੜਾ ਕਿਰਾਏਦਾਰ ਸਾਨੂੰ ਕਿਰਾਇਆ ਦੇਊਗਾ, ਉਹ ਭਾਵੇਂ ਸ- ਆਪਣੇ ਦਾਦੇ ਪੜਦਾਦਿਆਂ ਤੱਕ ਵੀ ਬੈਠਾ ਰਵੇ, ਉਹਨੂੰ ਅਸੀਂ ਕੁਝ ਵੀ ਕੁਝ ਵੀ ਨਹੀਂ ਕਹਿੰਦੇ, ਕਿਰਾਇਆ ਦੇਈ ਜਾਵੇ, ਆਪਣੀ ਦੁਕਾਨ ਤੇ ਬੈਠਾ ਰਵੇ।
ਇਹ ਜੋ ਬੱਸ ਸਟੈਂਡ ਦੇ ਆਲੇ ਦੁਆਲੇ ਕੁਝ ਦੁਕਾਨਾਂ ਨੇ, ਜਿਨ੍ਹਾਂ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਕਿਰਾਏ ਤੇ ਦਿੱਤਾ ਗਿਆ ਸੀਗਾ ਕੁਝ ਦੁਕਾਨਦਾਰਾਂ ਨੂੰ, ਕਾਫੀ ਲੰਬੇ ਸਮੇਂ ਤੋਂ ਲੀਜ਼ ਦੇ ਉੱਤੇ, ਜਿਵੇਂ ਬੜੇ ਨੋਮੀਨਲ ਕਿਰਾਏ ਦੇ ਉੱਤੇ ਦਿੱਤਾ ਗਿਆ ਹੋਇਆ ਹੈਗਾ। ਸੋ ਉਹ ਕਿਰਾਏ ਨੂੰ ਲੈ ਕੇ ਇਹਨਾਂ ਦਾ ਕੁਝ ਡਿਸਪਿਊਟ ਪੈਦਾ ਹੋਇਆ ਹੈਗਾ। ਕਿਰਾਏ ਜੋ ਸ਼੍ਰੋਮਣੀ ਕਮੇਟੀ ਵੱਲੋਂ ਇਹ ਐਲੀਗੇਸ਼ਨ ਲਾਏ ਜਾ ਰਹੇ ਨੇ ਕਿ ਦੁਕਾਨਦਾਰਾਂ ਨੇ ਉਹ ਕਿਰਾਏ ਨਹੀਂ ਭਰੇ, ਜਿਹਦੇ ਕਰਕੇ ਜੋ ਇਹਨਾਂ ਦੀ ਕਿਰਾਏਨਾਮੇ ਦੀ ਸ਼ਰਤ ਹੈ ਉਹਦੇ ਮੁਤਾਬਕ ਇਹਨਾਂ ਨੇ ਜਿੰਦੇ ਲਾਏ ਨੇ। ਜਿਹੜੇ ਦੁਕਾਨਦਾਰ ਨੇ ਉਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਨੇ ਕਿ ਬਿਨਾਂ ਦੱਸੇ ਪੁੱਛੇ ਜਿਹੜਾ ਉਹਨਾਂ ਦੀਆਂ ਦੁਕਾਨਾਂ ਦੇ ਉੱਤੇ ਜਿੰਦਰੇ ਲਾਏ ਗਏ ਨੇ। ਸੋ ਆਪਾਂ ਦੋਨਾਂ ਧਿਰਾਂ ਨਾਲ ਹੁਣ ਗੱਲਬਾਤ ਕਰ ਰਹੇ ਹਾਂ, ਦੋਨਾਂ ਦੀ ਮੀਟਿੰਗ ਕਰਾ ਕੇ ਜਿਹੜਾ ਕਿ ਬਿਲਕੁਲ ਜੋ ਲੀਗਲੀ ਸਹੀ ਇਹਦਾ ਹੱਲ ਕੱਢਿਆ ਜਾਏਗਾ ਤੇ ਮੁਕੱਦਮੇ ਨੂੰ ਰਿਜ਼ੋਲਵ ਕੀਤਾ ਜਾਏਗਾ।